ਹੈਲੋ ਜੀ, ਸਤਿ ਸ਼੍ਰੀ ਅਕਾਲ। ਅੱਜ ਆਪਾਂ ਤੁਹਾਨੂੰ ਦੱਸਾਂਗੇ ਸਲਵਾਰ ਦੇ ਪੌਂਚੇ ਦੀ designing with tissue paper and ਲੈਸ ਦੇ ਨਾਲ। ਸਭ ਤੋਂ ਪਹਿਲਾਂ ਆਪਾਂ ਨੇ ਇੱਕ ਬੁਕਰਮ ਪੇਸਟ ਕਰਨੀ ਹੈ ਕੱਪੜੇ ਤੇ। ਉਹ ਆਪਣੀ ਮਰਜ਼ੀ ਹੈ, ਢਾਈ ਇੰਚ ਦੀ, ਤਿੰਨ ਇੰਚ ਦੀ, ਜਿੰਨੀ ਤੁਸੀਂ ਪਾਉਣਾ ਪਸੰਦ ਕਰਦੇ ਹੋ। ਕੱਪੜੇ ਤੇ ਪੇਸਟ ਕਰਕੇ ਬੁਕਰਮ, ਇਸ ਤੇ ਆਪਾਂ ਨੇ ਹੁਣ ਮਾਰਕਿੰਗ ਕਰਨੀ ਹੈ। ਪਹਿਲਾਂ ਮਾਰਕਰ ਦੇ ਨਾਲ ਨਿਸ਼ਾਨੀ ਲਾ ਲਾਂਗੇ ਆਪਾਂ, ਟੇਢੀਆਂ ਲਾਈਨਾਂ ਖਿੱਚਣੀਆਂ ਨੇ। ਹਾਂਜੀ, ਇਸ ਤਰ੍ਹਾਂ ਆਪਾਂ ਨੇ ਇਸ ਕੋਨੇ ਤੋਂ ਸਟਾਰਟਿੰਗ ਕਰਨੀ ਹੈ। ਫਸਟ ਲਾਈਨ ਆਪਾਂ ਨੇ ਮਾਰਕ ਮਾਰਕ ਕਰਨੀ ਹੈ ਤੇ ਉਸ ਤੋਂ ਬਾਅਦ ਦੂਜੀ ਲਾਈਨ ਦੇ ਵਿੱਚ ਆਪਣੇ ਸਵਾ ਕੁ ਸਵਾ ਇੱਕ ਇੰਚ ਦਾ ਡਿਸਟੈਂਸ ਛੱਡਣਾ ਹੈ ਤੇ ਦੂਜੀ ਲਾਈਨ ਡਰਾ ਕਰਨੀ ਹੈ। ਇਸ ਤਰ੍ਹਾਂ ਹੀ ਆਪਾਂ ਨੇ ਇਸ ਤੋਂ ਨੈਕਸਟ ਸਵਾ ਇੰਚ ਦੀ ਮਾਰਕਿੰਗ ਕਰਕੇ ਲਾਈਨ ਡਰਾ ਕਰ ਲੈਣੀ ਹੈ ਤੇ ਆਪਣੇ ਸਾਰੀ ਹੀ ਇਸ ਤਰ੍ਹਾਂ ਆਪਾਂ ਨੇ ਲਾਸਟ ਤੱਕ ਮਾਰਕਿੰਗ ਕਰ ਲੈਣੀ ਹੈ। ਇਸ ਤਰ੍ਹਾਂ ਆਪਾਂ ਨੇ ਸਾਰੀ ਬੁਕਰਮ ਦੇ ਉੱਤੇ ਮਾਰਕਿੰਗ ਕਰ ਲਈ ਹੈ ਤੇ ਹੁਣ ਇਹਨਾਂ ਤੇ ਆਪਾਂ ਟਿਸ਼ੂ ਲਗਾਉਣਾ ਸਟਾਰਟ ਕਰਾਂਗੇ। ਇਸ ਤਰ੍ਹਾਂ ਹੀ ਟਿਸ਼ੂ ਇਸ ਲਾਈਨ ਦੇ ਉੱਪਰ ਰੱਖ ਕੇ ਸਿਲਾਈ ਲਗਾ ਲਵਾਂਗੇ। ਹਾਂਜੀ, ਆਪਾਂ ਨੇ ਇਸ ਤਰ੍ਹਾਂ ਸਾਰੀ ਪੱਟੀ ਤੇ ਟਿਸ਼ੂ ਲਗਾ ਲਿਆ ਹੈ ਤੇ ਇਸੇ ਤਰ੍ਹਾਂ ਹੀ ਹੁਣ ਆਪਾਂ ਇਸ ਕੋਨੇ ਤੋਂ ਟੇਢੀ ਲਾਈਨਸ ਡਰਾ ਕਰਾਂਗੇ ਤੇ ਸੇਮ ਸਵਾ ਇੰਚ ਦੇ ਗੈਪ ਨਾਲ ਸਾਰੀ ਲਾਈਨਾਂ ਲਾਸਟ ਤੱਕ ਡਰਾ ਕਰ ਲਵਾਂਗੇ। ਹੁਣ ਆਪਾਂ ਨੇ ਇਸ ਤੇ ਸਾਰੀ ਲਾਈਨਸ ਡਰਾ ਕਰ ਲਈਆਂ ਨੇ। ਹੁਣ ਇਸ ਤੇ ਆਪਾਂ ਇਸ ਤਰ੍ਹਾਂ ਟਿਸ਼ੂ ਲਗਾਵਾਂਗੇ। ਇਸ ਦੇ ਬਿਲਕੁਲ ਆਪੋਜ਼ਿਟ ਕਾਂਟੇ ਦੀ ਤਰ੍ਹਾਂ ਕ੍ਰਾਸ ਬਣ ਜਾਵੇਗਾ। ਇਸ ਤਰ੍ਹਾਂ ਆਪਾਂ ਨੇ ਆਪਣੀ ਬੁਕਰਮ ਤੇ ਟਿਸ਼ੂ ਲਗਾ ਲਿਆ ਹੈ ਸਾਰਾ ਤੇ ਜੋ ਬਾਕ ਹੁਣ ਇਸ ਨੂੰ ਸਲਵਾਰ ਦੀ ਪੌਂਚਾਂ ਤੇ ਲੈ ਕੇ ਚੱਲਾਂਗੇ ਤੇ ਜੋ ਵਾਧੂ ਥ੍ਰੈਡ ਨੇ ਆਪਾਂ ਕਟਿੰਗ ਕਰ ਦਾਂਗੇ। ਪਹਿਲਾਂ ਪਹਿਲਾਂ ਇਸ ਤਰ੍ਹਾਂ ਇਸ ਨੂੰ ਇੱਕ ਸਾਈਡ ਤੋਂ ਫੋਲਡ ਕਰ ਲਵਾਂਗੇ। ਜਿਵੇਂ ਨਾਰਮਲ ਮੂਹਰੀ ਬਣਾਉਣ ਲੱਗੇ ਆਪਾਂ ਇੱਕ ਸਾਈਡ ਤੋਂ ਫੋਲਡ ਕਰਦੇ ਹਾਂ। ਸਿਲਾਈ ਲਗਾਉਣ ਤੋਂ ਬਾਅਦ ਆਪਣੀ ਇਹ ਪੱਟੀ ਰੈਡੀ ਹੋ ਚੁੱਕੀ ਹੈ ਸਲਵਾਰ ਦੇ ਪੌਂਚੇ ਤੇ ਅਟੈਚ ਹੋਣ ਦੇ ਲਈ। ਇਸ ਤੇ ਆਪਾਂ ਹੁਣ ਸੈਂਟਰ ਕਰ ਲਵਾਂਗੇ। ਇਸ ਤਰ੍ਹਾਂ ਹੀ ਆਪਾਂ ਨੇ ਸਲਵਾਰ ਦੇ ਪੌਂਚਿਆਂ ਦਾ ਵੀ ਸੈਂਟਰ ਕਰ ਲੈਣਾ ਹੈ ਤੇ ਉੱਤੇ ਇੱਕ ਕੱਟ ਲਗਾ ਲੈਣਾ ਤਾਂ ਜੋ ਆਪਾਂ ਨੂੰ ਸੈਂਟਰ ਦੀ ਨਿਸ਼ਾਨੀ ਰਹੇ। ਪੁੱਠੇ ਨਾਲ ਬੁਕਰਮ ਦਾ ਸਿੱਧਾ ਪਾਸਾ ਅਟੈਚ ਰੱਖ ਕੇ ਆਪਾਂ ਇਸ ਤੇ ਸਿਲਾਈ ਲਗਾਵਾਂਗੇ, ਸੈਂਟਰ ਨਾਲ ਸੈਂਟਰ ਮਿਲਾ ਕੇ। ਆਹ ਇਸ ਦਾ ਸੈਂਟਰ ਆ ਗਿਆ ਤੇ ਹੁਣ ਆਪਾਂ ਇਸ ਤੇ ਸਿਲਾਈ ਲਗਾਵਾਂਗੇ।
ਅਟੈਚ ਕਰਨ ਤੋਂ ਬਾਅਦ ਇਸ ਨੂੰ ਆਪਾਂ ਸਿੱਧਾ ਕਰਾਂਗੇ। ਸਿੱਧਾ ਕਰਨ ਤੋਂ ਬਾਅਦ ਆਪਾਂ ਇਸ ਤੇ ਇੱਕ ਦਬਵੀਂ ਸਿਲਾਈ ਲਗਾਵਾਂਗੇ। ਇਸ ਸਿਲਾਈ ਤੋਂ ਬਾਅਦ ਆਪਾਂ ਇੱਕ ਇੱਥੇ ਦਬਵੀਂ ਸਿਲਾਈ ਲਗਾਵਾਂਗੇ ਤਾਂ ਜੋ ਇਹ ਬੁਕਰਮ ਆਪਣੇ ਸਲਵਾਰ ਦੇ ਪੌਂਚੇ ਦੇ ਨਾਲ ਅਟੈਚ ਹੋ ਜਾਵੇ। ਓਏ! ਹਾਂਜੀ, ਬੁਕਰਮ ਨੂੰ ਆਪਾਂ ਨੇ ਸਲਵਾਰ ਦੇ ਪੌਂਚੇ ਤੇ ਅਟੈਚ ਕਰ ਲਿਆ ਹੈ। ਹੁਣ ਆਪਾਂ ਇਸ ਦੇ ਦੋਨੋਂ ਸਾਈਡ ਇਹ ਲੈਸ ਲਗਾਵਾਂਗੇ। ਇਸ ਇਸ ਤਰ੍ਹਾਂ ਸਾਡੇ ਸਲਵਾਰ ਦੇ ਪੌਂਚੇ ਦੋਨੋਂ ਰੈਡੀ ਹਨ ਲੈਸ ਲਗਾ ਕੇ। I hope ਤੁਹਾਨੂੰ ਇਹ ਪਸੰਦ ਆਏ ਹੋਣਗੇ ਤੇ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। Thank you for watching.